ਜਦੋਂ ਉਹਨਾਂ ਦਾ ਸਿਸਟਮ ਹੋ ਰਿਹਾ, ਉਹਨਾਂ ਦਾ ਰਾਤੀ ਬਣਾਉਂਦਾ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡਾ ਸਾਰਿਆਂ ਦਾ ਹਲਕਾ ਸ਼ੁਤਰਾਣਾ ਕਾਂਗਰਸ ਪਾਰਟੀ ਵੱਲੋਂ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਇੰਡੀਆ ਦਾ ਮੈਂ।
ਜਿੱਥੋਂ ਤੱਕ ਅੱਜ ਦੀ ਪ੍ਰੈਸ ਕਾਨਫਰੰਸ ਦਾ ਸੰਬੰਧ ਹੈ, ਉਸ ਮੀਟਿੰਗ ਦੇ ਵਿੱਚ ਕੁਝ ਅਜਿਹੇ ਇਲਜ਼ਾਮਬਾਜ਼ੀਆਂ ਕੀਤੀਆਂ ਗਈਆਂ ਸੀ ਜਿਹੜੀਆਂ ਕਿ ਪਾਰਟੀ ਨੂੰ ਬਹੁਤ ਨੁਕਸਾਨ ਕਰਦੀਆਂ ਨੇ। ਅਸੀਂ ਸਮਝਦੇ ਹਾਂ ਕਿ ਉਹ ਮੀਟਿੰਗ ਜਿਹੜੀ ਕੀਤੀ ਗਈ ਸੀ, ਉਹ ਮੀਟਿੰਗ ਨਾ ਤਾਂ ਬਲਾਕ ਪਾਤੜਾਂ ਦੇ ਬਲਾਕ ਪ੍ਰਧਾਨ ਨੂੰ ਉਸ ਮੀਟਿੰਗ ਬਾਰੇ ਕੋਈ ਜਾਣਕਾਰੀ ਸੀ, ਨਾ ਉਸ ਮੀਟਿੰਗ ਬਾਰੇ ਮੈਨੂੰ ਕੋਈ ਜਾਣਕਾਰੀ ਸੀ, ਨਾ ਉਸ ਮੀਟਿੰਗ ਬਾਰੇ ਜ਼ਿਲ੍ਹਾ ਪ੍ਰਧਾਨ ਨੂੰ ਕੋਈ ਜਾਣਕਾਰੀ ਸੀ। ਅਸੀਂ ਸਟੇਟ ਤੋਂ ਵੀ ਪਤਾ ਕੀਤਾ, ਸਾਡੀ ਸਟੇਟ ਲੀਡਰਸ਼ਿਪ ਤੋਂ, ਉੱਥੋਂ ਵੀ ਕੋਈ ਜਾਣਕਾਰੀ ਨਹੀਂ ਸੀ। ਔਰ ਘੱਗਾ ਬਲਾਕ ਦੇ ਪ੍ਰਧਾਨ ਨੇ ਆ ਕੇ ਮੀਟਿੰਗ ਕੀਤੀ ਹੈ। ਅਸੀਂ ਸਮਝਦੇ ਹਾਂ ਕਿ ਇਹੋ ਜਿਹੀਆਂ ਕਾਰਵਾਈਆਂ ਜਿਹੜੀਆਂ ਨੇ ਉਹ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਕਾਰਵਾਈਆਂ ਨੇ, ਇਹ ਤੋਂ ਬਚਣਾ ਚਾਹੀਦਾ। ਪਰ ਇਹਦੇ ਨਾਲ ਨਾਲ ਮੈਂ ਇਹ ਵੀ ਸਮਝਦਾ ਕਿ ਉਹ ਉਹਨਾਂ ਵਿੱਚ ਬਹੁਤ ਸਾਰੇ ਸਾਡੇ ਕਾਂਗਰਸੀ ਵੀਰ ਸੀ ਜਿਹੜੇ ਕਿ ਸਾਡੇ ਪਰਿਵਾਰ ਦੇ ਮੈਂਬਰ ਨੇ। ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇ ਵਿੱਚ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੀਡਰ ਸਾਹਿਬਾਨ ਨੇ ਪਾਰਟੀ ਦਾ ਸਾਥ ਦਿੱਤਾ ਸੀ, ਪਾਰਟੀ ਦੇ ਨਾਲ ਚੱਲੇ ਸੀ। ਪਰ ਕੁਝ ਕੁ ਲੀਡਰ ਸਾਹਿਬਾਨ ਜਿਹੜੇ ਉੱਥੇ ਬੋਲੇ ਨੇ ਜਾਂ ਜਿਹੜੇ ਉੱਥੇ ਬੈਠੇ ਸੀ, ਉਹਨਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਦੀ ਇਲੈਕਸ਼ਨ ਦੇ ਵਿੱਚ ਪਾਰਟੀ ਦਾ ਨੁਕਸਾਨ ਕੀਤਾ ਹੈ। ਪਾਰਟੀ ਦੇ ਨਾਲ ਨਹੀਂ ਚੱਲੇ, ਪਾਰਟੀ ਦੀ ਆਈਡੀਓਲੋਜੀ ਦੇ ਮੁਤਾਬਕ ਨਹੀਂ ਚੱਲੇ, ਪਾਰਟੀ ਦੀਆਂ ਗਤੀਵਿਧੀਆਂ ਦੇ ਮੁਤਾਬਕ ਜਿਹੜੀ ਪਾਰਟੀ ਦੀਆਂ ਪਾਲਿਸੀਆਂ ਸੀ ਉਹਨੂੰ ਅਡਾਪਟ ਨਹੀਂ ਕੀਤਾ। ਉਹਦੇ ਉਲਟ ਜਾ ਕੇ ਵਿਰੋਧੀ ਪਾਰਟੀਆਂ ਨੂੰ ਉਹਨਾਂ ਨੇ ਜਿਹੜਾ ਹੈ ਉਹਨਾਂ ਦੇ ਹੱਕ ਦੇ ਵਿੱਚ ਭੁਗਤਣ ਦੀ ਕੋਸ਼ਿਸ਼ ਕੀਤੀ ਆ। ਉਹਦੇ ਵਿੱਚ ਇੱਕ ਵਿਅਕਤੀ ਹੈ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਆਪਣੇ ਕਿਸੇ ਰਿਸ਼ਤੇਦਾਰ ਦੇ ਵਾਸਤੇ, ਜੋ ਕਿ ਬੀਜੇਪੀ ਦਾ ਕੈਂਡੀਡੇਟ ਸੀ, ਉਹਦੇ ਵਾਸਤੇ ਵੋਟਾਂ ਮੰਗ ਰਿਹਾ ਸੀ। ਦੂਜਾ ਵਿਅਕਤੀ ਉਹ ਲੁਧਿਆਣਾ ਦੇ ਵਿੱਚ ਵੋਟਾਂ ਮੰਗ ਰਿਹਾ ਸੀ ਰਵਨੀਤ ਬਿੱਟੂ ਦੇ ਲਈ, ਬੀਜੇਪੀ ਦੇ ਲਈ। ਔਰ ਤੀਜਾ ਵਿਅਕਤੀ, ਉਹ ਵਿਅਕਤੀ ਮਹਾਰਾਣੀ ਸਭਾ ਦੇ ਲਈ ਪਾਤੜਾਂ ਸ਼ਹਿਰ ਦੇ ਵਿੱਚ ਵੋਟਾਂ ਮੰਗ ਰਿਹਾ ਸੀ ਔਰ ਸ਼ਰੇਆਮ ਕਹਿ ਰਿਹਾ ਸੀ ਕਿ ਮੈਂ ਆਪਣੇ ਵਾਰਡ ਦੇ ਵਿੱਚੋਂ ਔਰ ਪਾਤੜਾਂ ਸ਼ਹਿਰ ਦੇ ਵਿੱਚੋਂ ਮਹਾਰਾਣੀ ਸਾਹਿਬ ਨੂੰ ਜਿਤਾ ਕੇ ਭੇਜਣਾ। ਸੋ ਮੈਂ ਸਮਝਦਾ ਕਿ ਇਹੋ ਜਿਹੇ ਲੋਕ ਜਿਹਨੇ ਲੋਕਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਵਿਰੋਧੀ ਪਾਰਟੀਆਂ ਨੂੰ ਵੋਟ ਪਾਈ ਹੈ, ਉਹਨਾਂ ਦੀ ਸਪੋਰਟ ਕੀਤੀ ਆ, ਇਹ ਪਾਰਟੀ ਦੇ ਜਿਹੜਾ ਹੈ ਪਾਰਟੀ ਦੇ ਪਿੱਠ ਵਿੱਚ ਛੁਰਾ ਮਾਰਨ ਵਾਲੀ ਗੱਲ ਕੀਤੀ ਹੈ। ਸੋ ਇਸ ਗੱਲ ਦੀ ਅਸੀਂ ਜਿਹੜੀ ਪੂਰੀ ਦੀ ਪੂਰੀ ਰਿਪੋਰਟ ਹੈ ਉਹ ਆਪਣੇ ਜ਼ਿਲ੍ਹਾ ਪ੍ਰਧਾਨ ਨੂੰ, ਸਟੇਟ ਪ੍ਰਧਾਨ ਨੂੰ, ਡਾਕਟਰ ਧਰਮਵੀਰ ਗਾਂਧੀ ਜੀ ਨੂੰ ਲਿਖਤੀ ਤੌਰ ਤੇ ਭੇਜ ਚੁੱਕੇ ਹਾਂ। ਔਰ ਇਹ ਮੈਂ ਤੁਹਾਨੂੰ ਵਾਅਦੇ ਨਾਲ ਕਹਿ ਸਕਦਾ ਕਿ ਇਹ ਸਾਡਾ ਜਿਹੜਾ ਕੁੱਲ ਮਿਲਾ ਕੇ ਕੁਝ ਕੁ ਬੰਦਿਆਂ ਤੋਂ ਬਿਨਾਂ ਬਾਕੀ ਜੋ ਵੀ ਮਾਮਲਾ ਹੈ, ਇਹ ਸਾਡੇ ਪਰਿਵਾਰ ਦਾ ਮਾਮਲਾ। ਇਸ ਮਾਮਲੇ ਨੂੰ ਅਸੀਂ ਕੋਈ ਇਸ ਤਰ੍ਹਾਂ ਦਾ ਨਹੀਂ ਦਿਖਾਉਣਾ ਚਾਹੁੰਦੇ ਕਿ ਪਾਰਟੀ ਦੇ ਵਿੱਚ ਕੋਈ ਫੋਟਾ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਸਾਡੇ ਸਾਰੇ ਵੀਰ ਨੇ, ਉਹਨਾਂ ਦੇ ਨਾਲ ਬੈਠ ਕੇ ਅਸੀਂ ਗੱਲਬਾਤ ਕਰ ਰਹੇ ਹਾਂ ਔਰ ਉਹ ਗੱਲਬਾਤ ਦੇ ਰਾਹੀਂ ਅਸੀਂ ਹਰ ਮਸਲੇ ਨੂੰ ਜਿਹੜਾ ਸੁਲਝਾਉਣ ਦੀ ਕੋਸ਼ਿਸ਼ ਹੈ ਉਹ ਕਰ ਰਹੇ ਹਾਂ। ਇਸ ਤਰ੍ਹਾਂ ਹੈ ਜੀ, ਪੋਲੀਟੀਕਲ ਪਾਰਟੀਆਂ, ਸਾਰੀ ਪੋਲੀਟੀਕਲ ਪਾਰਟੀਆਂ ਜਦੋਂ ਆਪਾਂ ਇਲੈਕਸ਼ਨ ਦੇ ਵਿੱਚ ਜਾਂਦੇ ਹਾਂ ਜਾਂ ਆਪਾਂ ਡੇਲੀ ਦੇ ਕੰਮ ਕਾਰ ਚਲਾਉਂਦੇ ਹਾਂ ਤਾਂ ਉਹ ਪੈਸੇ ਨਾਲ ਚੱਲਦੀਆਂ ਨੇ। ਤੁਸੀਂ ਸਾਰੇ ਜਾਣਦੇ ਹੋ ਹਰੇਕ ਇਲੈਕਸ਼ਨ ਦੇ ਵਿੱਚ ਪੈਸਾ ਖਰਚ ਹੁੰਦਾ। ਦੋ ਹਜ਼ਾਰ ਬਾਈ ਦੇ ਵਿੱਚ ਮੈਂ ਇਲੈਕਸ਼ਨ ਲੜਿਆ, ਜਿਹੜੇ ਸੱਜਣ ਉਸ ਦਿਨ ਮੇਰੇ ਵਿਰੁੱਧ ਇਲਜ਼ਾਮਬਾਜ਼ੀ ਕਰ ਰਹੇ ਸੀ ਉਹ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਦੇ ਵਿੱਚ ਮੇਰੇ ਇਲੈਕਸ਼ਨ ਇੰਚਾਰਜ ਸੀ। ਇਹ ਦੱਸਦਿਆਂ ਮੈਨੂੰ ਬੇਹੱਦ ਦੁੱਖ ਹੋ ਰਿਹਾ ਕਿ ਉਹਨਾਂ ਦੇ ਇਲੈਕਸ਼ਨ ਇੰਚਾਰਜ ਹੁੰਦਿਆਂ ਮੇਰਾ ਫਾਈਨੈਂਸ਼ਲੀ ਇੰਨਾ ਨੁਕਸਾਨ ਹੋਇਆ ਕਿ ਮੇਰੇ ਕੋਲੇ ਚਾਰ ਕੁ ਟੁਕੜੇ ਜ਼ਮੀਨ ਦੇ ਸੀ, ਮੈਨੂੰ ਉਹ ਵੇਚਣੇ ਪਏ। ਉਹਨਾਂ ਲੋਕਾਂ ਦਾ ਕਿਰਦਾਰ ਇਹ ਹੈ, ਉਹਨਾਂ ਕਾਰਨ ਫਾਈਨੈਂਸ਼ੀਅਲ ਜਿਹੜੀ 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 ਉਹਨਾਂ ਨੇ ਜੋ ਮਿਸਮੈਨੇਜਮੈਂਟ ਕੀਤੀ ਸੀ, ਜਿਸ ਤਰ੍ਹਾਂ ਲੁੱਟਿਆ ਕੁੱਟਿਆ ਸੀ। ਦੂਜੀ ਗੱਲ, ਜਿੱਥੋਂ ਤੱਕ ਪੈਸੇ ਦਾ ਸੰਬੰਧ ਆ, ਹਰੇਕ ਪਾਰਟੀ ਦੇ ਵਿੱਚ ਦਫ਼ਤਰਾਂ ਦੇ ਕੰਮ ਚਲਾਉਣ ਦੇ ਲਈ ਪੈਸੇ ਆਉਂਦੇ ਨੇ, ਸੱਜਣ ਮਿੱਤਰ ਵੀ ਉਹਦੇ ਵਿੱਚ ਕੰਟਰੀਬਿਊਟ ਕਰਦੇ ਨੇ, ਅਸੀਂ ਖੁਦ ਵੀ ਕੰਟਰੀਬਿਊਟ ਕਰਦੇ ਹਾਂ। ਜਿਹੜਾ ਪੈਸਾ ਜੇਕਰ ਕੋਈ ਤਿਲਫੁਲ ਪਾਰਟੀ ਵੱਲੋਂ ਆਇਆ ਸੀ ਤਾਂ ਉਹਦਾ ਹਿਸਾਬ ਕਿਤਾਬ ਸਾਡੀ ਪੂਰੀ ਟੀਮ ਦੇ ਕੋਲ ਹੈਗਾ। ਉਹ ਸਾਰਾ ਹਿਸਾਬ ਕਿਤਾਬ ਅਸੀਂ ਆਪਣੇ ਡਾਕਟਰ ਧਰਮਵੀਰ ਗਾਂਧੀ ਜੀ ਨੂੰ, ਆਪਣੀ ਹਾਈ ਕਮਾਂਡ ਨੂੰ ਤੇ ਜ਼ਿਲ੍ਹਾ ਪ੍ਰਧਾਨ ਨੂੰ ਆਲਰੇਡੀ ਦੇ ਚੁੱਕੇ ਹੋਏ ਹਾਂ। ਉਹਦੇ ਵਿੱਚ ਕੋਈ ਐਸੀ ਗੱਲ ਨਹੀਂ ਹੈਗੀ, ਸਾਡੇ ਕੋਲੇ ਕੰਪਲੀਟ ਰਿਕਾਰਡ ਆ। ਔਰ ਮੇਰੀ ਟੀਮ ਜਿਹੜੀ ਆ, ਸਾਰੀ ਦੀ ਸਾਰੀ ਟੀਮ ਨੇ ਜੋ ਮੈਨੇਜਮੈਂਟ ਕੀਤੀ ਆ, ਮੈਂ ਇਹਨਾਂ ਸਾਰਿਆਂ ਦਾ ਧੰਨਵਾਦੀ ਹਾਂ, ਬਹੁਤ ਸ਼ਾਨਦਾਰ ਢੰਗ ਨਾਲ ਕੀਤੀ ਆ। ਜੋ ਤੁਲ ਫਿਰ ਕਿਤੇ ਆਇਆ ਸੀ ਉਹ ਅਸੀਂ ਅੱਗੇ ਭੇਜਿਆ, ਜਿਸ ਤਰ੍ਹਾਂ ਜਿਸ ਤਰ੍ਹਾਂ ਦੀ ਜ਼ਰੂਰਤ ਸੀ।
ਦਰਬਾਰਾ ਸਿੰਘ ਜੀ, ਤੁਸੀਂ ਇਹ
ਜਨਮ ਜੋ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਗੱਲਾਂ ਹੁੰਦੀਆਂ ਨੇ, ਮੈਂ ਸਮਝਦਾ ਕਿ ਉਹਨਾਂ ਨੂੰ ਪਰਿਵਾਰਕ ਸੀਮਾਵਾਂ ਤੱਕ ਹੀ ਰੱਖਿਆ ਜਾਣਾ ਚਾਹੀਦਾ। ਪਰ ਜੇ ਕੋਈ ਆਦਮੀ ਧਰਮ ਦੀ ਆੜ ਦੇ ਵਿੱਚ, ਜੇ ਕੋਈ ਆਦਮੀ ਕਿਰਦਾਰ ਦੇ ਵਿੱਚ ਗਿਰ ਜਾਵੇ ਔਰ ਅਜਿਹੀਆਂ ਗੱਲਾਂ ਕਰੇ ਜਿਹੜੀਆਂ ਸਮਾਜਿਕ ਰੁਤਬੇ ਦੇ ਅਗੇਂਸਟ ਹੋਣ, ਤੁਹਾਨੂੰ ਨੁਕਸਾਨ ਪਹੁੰਚਾਉਂਦੀਆਂ ਹੋਣ, ਤਾਂ ਉਦੋਂ ਮੈਂ ਸਮਝਦਾ ਕਿ ਇਹ ਗੱਲਾਂ ਕਰਨੀਆਂ ਜ਼ਰੂਰੀ ਹੋ ਜਾਂਦੀਆਂ ਨੇ। ਇਸ ਕਰਕੇ ਮੈਂ ਗੱਲ ਕੀਤੀ। ਲੋ ਕੋਈ ਐਕਸ਼ਨ ਵਾਲੀ ਗੱਲ ਨਹੀਂ ਹੈਗੀ, ਸਾਡੇ ਸਾਰੇ ਭਰਾ ਨੇ, ਅਸੀਂ ਰਲ ਮਿਲ ਕੇ ਕੋਸ਼ਿਸ਼ ਕਰਕੇ ਸਾਰਿਆਂ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਔਰ ਅਸੀਂ ਹਰ ਇੱਕ ਦੇ ਨਾਲ ਰਾਬਤਾ ਕਾਇਮ ਕੀਤਾ ਹੋਇਆ।
ਸਾਡਾ ਪਾਰਟੀ ਦਾ ਘਰ ਦਾ ਮਾਮਲਾ, ਇਹਨੂੰ ਘਰ 'ਚ ਬੈਠ ਕੇ ਨਿਬੇੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਕੋਈ ਇਸ਼ੂ ਨਹੀਂ ਹੈ। ਜਿਹੜੇ ਤੁਸੀਂ ਪੁਆਇੰਟ ਉਠਾਏ ਨੇ, ਉਹਨਾਂ ਦਾ ਸਰਦਾਰ ਦਲੇਰ ਸਿੰਘ ਉਹਨਾਂ ਨੇ ਬੜਾ ਬੇਕਾਕੀ ਨਾਲ ਬੇਬਾਕੀ ਨਾਲ ਜਵਾਬ ਦਿੱਤਾ। ਪਰ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਸਪਸ਼ਟ ਕਰਨੀ ਚਾਹੁੰਦਾ ਕਿ ਜਦੋਂ ਹੀ ਇਲੈਕਸ਼ਨ ਸ਼ੁਰੂ ਹੋਈ ਸੀ, ਅਸੀਂ ਉਦੋਂ ਹੀ ਪਾਰਟੀ ਨੂੰ ਇਹ ਬੇਨਤੀ ਕਰਨੀ ਸ਼ੁਰੂ ਕਰ ਦਿੱਤੀ ਸੀ ਕਿ ਸਾਡੇ ਦਫ਼ਤਰ ਦੇ ਖਰਚੇ ਨਹੀਂ ਚੱਲ ਰਹੇ, ਸਾਨੂੰ ਦਫ਼ਤਰ ਦੇ ਖਰਚਿਆਂ ਦੇ ਲਈ ਪੈਸੇ ਦੀ ਜ਼ਰੂਰਤ ਹੈ, ਅਸੀਂ ਆਪਣੇ ਸੱਜਣਾ ਮਿੱਤਰਾਂ ਤੋਂ ਪੈਸੇ ਲੈ ਕੇ ਕੰਮ ਚਲਾ ਰਹੇ ਹਾਂ, ਸਾਨੂੰ ਕੁਝ ਨਾ ਕੁਝ ਖਰਚਾ ਦਿੱਤਾ ਜਾਵੇ। ਜੋ ਵੀ ਪਾਰਟੀ ਨੇ ਸਾਨੂੰ ਦਿੱਤਾ, ਉਹ ਪਾਰਟੀ ਨੇ ਖਰਚਾ ਦਿੱਤਾ ਸੀ ਤੇ ਉਹਦੇ ਵਿੱਚ ਦਫ਼ਤਰ ਦਾ ਖਰਚਾ ਵੀ ਸੀ। ਤੁਸੀਂ ਜਾਣਦੇ ਹੋ ਕਿ ਬਵੰਜਾ ਪਬਲਿਕ ਮੀਟਿੰਗਸ ਡਾਕਟਰ ਗਾਂਧੀ ਦੀਆਂ ਅਸੀਂ ਕੰਡਕਟ ਕੀਤੀਆਂ ਸੀ ਹਲਕਾ ਸ਼ੁਤਰਾਣਾ ਦੇ ਵਿੱਚ, ਬਵੰਜਾ, ਉਹਨਾਂ ਤੇ ਵੀ ਖਰਚਾ ਹੋਇਆ, ਡੇਲੀ ਖਰਚਾ ਹੁੰਦਾ ਸੀ। ਅਸੀਂ ਰਾਹੁਲ ਗਾਂਧੀ ਜੀ ਆਏ, ਉੱਥੇ ਵੀ ਅਸੀਂ ਗਏ ਪੰਜਾਹ ਬੱਸਾਂ ਲੈ ਕੇ। ਪ੍ਰਿਯੰਕਾ ਗਾਂਧੀ ਜੀ ਆਏ, ਉੱਥੇ ਵੀ ਅਸੀਂ ਦਸ ਬਾਰਾਂ ਬੱਸਾਂ ਲੈ ਕੇ ਗਏ। ਹਰ ਤਰ੍ਹਾਂ ਦੇ ਅਰੇਂਜਮੈਂਟ ਤੁਸੀਂ ਜਾਣਦੇ ਹੋ ਕਰਨੇ ਪੈਂਦੇ ਨੇ ਪਬਲਿਕ ਦੇ ਵਿੱਚ ਰਹਿੰਦਿਆਂ ਹੋਇਆਂ। ਸੋ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਸਾਰਾ ਹਿਸਾਬ ਕਿਤਾਬ ਸਾਡੇ ਕੋਲ ਆ। ਜਿਨ੍ਹਾਂ ਅਥਾਰਟੀਜ਼ ਨੂੰ ਹਿਸਾਬ ਦਾ ਕਿਤਾਬ ਦੇਣਾ ਚਾਹੀਦਾ ਸੀ, ਉਹਨਾਂ ਨੂੰ ਅਸੀਂ ਆਲਰੇਡੀ ਹਿਸਾਬ ਕਿਤਾਬ ਦੇ ਚੁੱਕੇ ਹਾਂ।
ਨੈਸ਼ਨਲ ਪਾਰਟੀਆਂ ਸਾਰੀਆਂ, ਉਹਨਾਂ ਪਾਰਟੀਆਂ ਦਾ ਜਿਹੜਾ ਚੰਦਾ ਹੁੰਦਾ ਹੈ, ਉਹ ਬਕਾਇਦਾ ਤੁਹਾਨੂੰ ਵੀ ਪੱਤਰਕਾਰ ਸਾਹਿਬਾਨਾਂ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੈ ਕਿ ਹਰ ਪਾਰਟੀ ਜਿਹੜੀ ਹੈ, ਜਿਹੜਾ ਉਹਦੀ ਟਿਕਟ ਤੇ ਚੋਣ ਨਿਸ਼ਾਨ ਤੇ ਚੋਣ ਲੜਦਾ ਹੈ, ਭਾਵੇਂ ਉਹ ਐਮ ਐਲ ਏ ਹੋਵੇ, ਭਾਵੇਂ ਉਹ ਐਮ ਪੀ ਹੋਵੇ, ਪਾਰਟੀ ਉਹਨਾਂ ਨੂੰ ਚੰਦਾ ਭੇਜਦੀ ਹੈ, ਸਟੇਟ ਨੂੰ ਭੇਜਦੀ ਹੈ, ਸਟੇਟ ਅੱਗੇ ਉਹਨੂੰ ਡਿਵਾਈਡ ਕਰਕੇ ਹਰ ਹਲਕੇ ਨੂੰ ਭੇਜਦੀ ਹੈ। ਕੋਈ ਇਸ ਹਲਕੇ ਵਾਸਤੇ ਸਪੈਸ਼ਲੀ ਜੇ ਤਾਂ ਕੋਈ ਪੈਸਾ ਆਇਆ ਹੋਵੇ, ਜਾਂ ਮੈਂ ਤੁਹਾਡੀ ਗੱਲ ਦਾ ਉੱਥੇ ਹੀ ਉਸ ਗੱਲ ਦਾ ਜਵਾਬ ਦੇ ਰਿਹਾ ਕਿ ਹਰ ਵਾਰ ਪਿਛਲੀਆਂ ਉੱਨੀ ਸੌ ਛਿਆਸੀ ਤੋਂ ਲੈ ਕੇ ਹੁਣ ਤੱਕ ਦੀਆਂ ਕੋਈ ਪਰ ਬੂਥ ਦਸ ਹਜ਼ਾਰ ਜਾਂ ਪੰਜ ਹਜ਼ਾਰ ਜਾਂ ਪੰਦਰਾਂ ਹਜ਼ਾਰ ਕਿਸੇ ਨੇ ਭੇਜਿਆ ਹੋਵੇ ਤਾਂ ਵੀ ਅਸੀਂ ਦੇਣਦਾਰ ਹਾਂ। ਪਾਰਟੀ ਜਿੰਨੇ ਡਿਸਾਈਡ ਕਰਕੇ ਅਸੀਂ ਵਾਰ-ਵਾਰ ਇਹ ਗੱਲ ਕਹਿੰਦੇ ਰਹੇ ਹਾਂ ਕਿ ਅਸੀਂ ਗਰੀਬ ਬੰਦੇ ਹਾਂ, ਅਸੀਂ ਲੋਕਾਂ ਤੋਂ ਤਿਲ ਫੁੱਲ ਲੈ ਕੇ ਪਾਰਟੀ ਚਲਾ ਰਹੇ ਹਾਂ। ਗਾਂਧੀ ਜੀ ਜਿਹੜੇ ਸਾਡੇ ਉਹ ਉਹ ਇੱਕ ਇਮਾਨਦਾਰ ਸ਼ਖਸੀਅਤ ਨੇ, ਉਹਨਾਂ ਨੇ ਇੱਕ ਸਾਫ਼ ਕਹਿ ਦਿੱਤਾ ਸੀ ਕਿ ਤੁਸੀਂ ਆਪ ਚਲਾਉਣਾ ਹੈ ਉੱਥੇ ਦਫ਼ਤਰ। ਡੇਢ ਮਹੀਨਾ ਅਸੀਂ ਇੱਕ ਇਹ ਦਫ਼ਤਰ ਚਲਾ ਕੇ ਰੱਖਿਆ ਹੈ ਔਰ ਡੇਢ ਮਹੀਨੇ ਦੇ ਵਿੱਚ ਅਸੀਂ ਜਿਹੜਾ ਇੱਥੋਂ ਚਲਾਉਂਦੇ ਸੀ, ਉਸ ਤੋਂ ਬਾਅਦ ਸਾਡੀ ਵਾਰ-ਵਾਰ ਕਹਿਣਾ, ਜ਼ਿਲ੍ਹਾ ਪ੍ਰਧਾਨ ਨੂੰ ਕਹਿਣਾ, ਕੈਂਡੀਡੇਟ ਨੂੰ ਕਹਿਣਾ, ਜੋ ਸਾਨੂੰ ਤਿਲ ਫੁੱਲ ਮਿਲਿਆ ਉਹ ਕੋਈ ਦਸ ਹਜ਼ਾਰ ਜਾਂ ਪੰਜ ਹਜ਼ਾਰ ਬੂਥ ਪ੍ਰਤੀ ਨਹੀਂ ਮਿਲਿਆ ਹੈਗਾ। ਉਹ ਡਿਵਾਈਡ ਹੁੰਦਾ ਉੱਥੇ ਕਿ ਇੰਨੇ ਬੂਥ ਨੇ, ਇੰਨੀਆਂ ਮਤਲਬ ਪੰਚਾਇਤਾਂ ਨੇ, ਉਹਨਾਂ ਦੇ ਹਿਸਾਬ ਨਾਲ ਪੈਸਾ ਆਉਂਦਾ ਕਿ ਜਿਹੜਾ ਅੱਗੇ ਜਿਹੜੇ ਸਾਡੇ ਕਈ ਸਾਡੇ ਜਿਹੜੇ ਬੂਥ ਲੈਵਲ ਦੇ ਵਰਕਰ ਨੇ ਉਹ ਕਮਜ਼ੋਰ ਸੀ, ਉਹਨਾਂ ਨੂੰ ਅਸੀਂ ਪਿਛਲੇ ਇਲੈਕਸ਼ਨਾਂ 'ਚ ਵੀ ਦਿੰਦੇ ਰਹੇ ਹਾਂ ਵੀ ਟੈਂਟ ਲਾਓ ਜਾ ਕੇ, ਕੁਰਸੀਆਂ ਲਾਓ, ਤੁਸੀਂ ਆਹ ਜਿਹੜੇ ਚੀਜ਼ਾਂ ਨੇ ਲਾ ਕੇ ਗੱਡੀਆਂ ਦਿੰਦੇ ਆ ਜੀ ਇਲੈਕਸ਼ਨ ਵਾਲੇ ਦਿਨ ਵੋਟਾਂ ਪਾਉਣ ਵਾਸਤੇ। ਉਹ ਖਰਚੇ, ਉਹ ਪੱਤਰਕਾਰ ਸਾਹਿਬਾਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਖਰਚੇ ਸੀ, ਨਾ ਕਿ ਕਿਸੇ ਦੇ ਕੋਈ ਦਸ ਹਜ਼ਾਰ ਪ੍ਰਤੀ ਬੂਥ ਆਇਆ, ਨਾ ਕੋਈ ਪੰਜ ਹਜ਼ਾਰ ਪ੍ਰਤੀ ਬੂਥ ਆਇਆ। ਇਹ ਉਹਨਾਂ ਲੋਕਾਂ ਨੂੰ ਭਰਮ ਭੁਲੇਖਾ ਹੈ।
ਪੱਤਰਕਾਰ ਸਾਹਿਬਾਨਾਂ ਦੇ ਥਰੂ ਉਹਨਾਂ ਮਹਾਰਥੀਆਂ ਨੂੰ ਜਵਾਬ ਦੇ ਰਿਹਾ ਕਿ ਜਿਹੜੇ ਦੋਸ਼ ਲਾ ਰਹੇ ਨੇ ਕਿ ਪੈਸੇ ਆਏ ਤਾਂ ਸਰਦਾਰ ਦਰਬਾਰਾ ਸਿੰਘ ਜੀ ਉਹਨਾਂ ਤੋਂ ਹੜੱਪ ਗਏ ਨੇ ਜਾਂ ਕਰ ਗਏ ਨੇ, ਇਹ ਬਿਲਕੁਲ ਝੂਠ ਹੈ। ਅਸੀਂ ਬੈਠੇ ਹਾਂ, ਨਿਰਮਲ ਸਿੰਘ ਪੰਨੂ ਬੈਠਾ ਹੈ, ਰਣਜੀਤ ਸਿੰਘ ਬੈਠਾ ਹੈ, ਮੋਹਰ ਸਿੰਘ ਬੈਠਾ ਹੈ, ਬਾਜ ਸਿੰਘ ਬੈਠਾ, ਸਮੁੱਚੀ ਸਾਡੀ ਸ਼ਹਿਰ ਦਾ ਸਿਟੀ ਪ੍ਰਧਾਨ ਬੈਠਾ ਹੈਪੀ, ਮਤਲਬ ਸਾਰੇ ਪਵਨ ਪਟਵਾਰੀ ਜੀ ਬੈਠੇ ਨੇ। ਅਸੀਂ ਸਾਰੀ ਟੀਮ ਨੇ ਉਹ ਡਿਵਾਈਡ ਕਰਕੇ ਜਿੰਨਾ ਖਰਚਾ ਸੀ ਸਾਰਾ ਖਰਚਾ ਬਣਾ ਕੇ ਉਸ ਤੋਂ ਬਾਅਦ ਇਲੈਕਸ਼ਨ ਤੋਂ ਬਾਅਦ ਅਸੀਂ ਉਹ ਆਪਣੀ ਹਾਈ ਕਮਾਂਡ ਨੂੰ, ਜ਼ਿਲ੍ਹਾ ਪ੍ਰਧਾਨ ਨੂੰ, ਕੈਂਡੀਡੇਟ ਨੂੰ, ਗਾਂਧੀ ਜੀ ਨੂੰ ਅਸੀਂ ਸਾਰਾ ਉਹਨਾਂ ਨੂੰ ਦੇ ਦਿੱਤਾ ਹੈ। ਇਹਨਾਂ ਨੂੰ ਅਸੀਂ ਕਿਸ ਚੀਜ਼ ਦਾ ਹਿਸਾਬ ਦਈਏ? ਸਰਦਾਰ ਦਰਬਾਰਾ ਸਿੰਘ ਜੀ ਨੇ ਪਹਿਲਾਂ ਕਿਹਾ ਕਿ ਇੱਕ ਤਾਂ ਅੰਮ੍ਰਿਤਸਰ ਬੀਜੇਪੀ ਦੀ ਸਪੋਰਟ ਕਰ ਰਿਹਾ ਸੀ, ਇੱਕ ਲੁਧਿਆਣੇ ਬੀਜੇਪੀ ਦੀ ਸਪੋਰਟ ਕਰ ਰਿਹਾ ਸੀ, ਇੱਕ ਇੱਥੇ ਜਿਹੜਾ ਮਹਾਰਥੀ ਸੀ ਉਹਦਾ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਵੀ ਉਹ ਕਿੱਥੇ ਕਿੱਥੇ ਸਪੋਰਟ ਕਰ ਰਹੇ ਸੀ। ਜਿਹੜੇ ਬੀਜੇਪੀ ਦੀ ਸਪੋਰਟ ਕਰ ਰਹੇ ਨੇ, ਮਹਾਰਾਣੀ ਦੀ ਸਪੋਰਟ ਕਰ ਰਹੇ ਨੇ, ਉਹ ਉਹਨਾਂ ਦਾ ਅਧਿਕਾਰ ਹੀ ਨਹੀਂ ਸਾਡੇ ਤੋਂ ਕੋਈ ਹਿਸਾਬ ਮੰਗ ਲੈਣ। ਸਾਡੇ ਤੋਂ ਹਿਸਾਬ ਮੰਗੇ ਪਾਰਟੀ, ਸਾਡੇ ਤੋਂ ਹਿਸਾਬ ਮੰਗੇ ਕੈਂਡੀਡੇਟ, ਅਸੀਂ ਉਹਨਾਂ ਨੂੰ ਆਲਰੇਡੀ ਦੇ ਚੁੱਕੇ ਹਾਂ ਪਹਿਲਾਂ।
ਇੱਕ ਇੱਕ ਉਹਨਾਂ ਮੰਗ ਕੀਤੀ ਹੈ ਹਲਕਾ ਇੰਚਾਰਜ ਬਦਲਣ ਦੀ, ਉਹਦੇ ਬਾਰੇ ਕੀ
ਉਹ ਕਹਿੰਦੇ ਸੀ ਨਹੀਂ, ਉਹ ਕਹਿੰਦੇ ਸੀ ਅਸੀਂ ਟਕਸਾਲੀ ਹਾਂ।
ਨਹੀਂ, ਉਹ ਆਪਣਾ ਕੰਬੋਜ ਸਾਹਿਬ ਠੀਕ ਹੈ, ਮੰਗ ਹਰ ਇੱਕ ਕਰ ਸਕਦਾ ਹੈ। ਹਲਕਾ ਇੰਚਾਰਜ ਲਾਇਆ ਪ੍ਰਦੇਸ਼ ਕਾਂਗਰਸ ਨੇ, ਟਿਕਟ ਦਿੱਤੀ ਕਾਂਗਰਸ ਪਾਰਟੀ ਨੇ ਇਹਨਾਂ ਨੂੰ, ਉਸ ਤੋਂ ਬਾਅਦ ਇਹਨਾਂ ਨੇ ਹਲਕਾ ਇੰਚਾਰਜ ਇਹ ਨੇ, ਉਹ ਕਾਂਗਰਸ ਪਾਰਟੀ ਦਾ ਹੀ ਅਧਿਕਾਰ ਹੈ। ਉਹਨਾਂ ਨੇ ਦੇਖਣਾ ਹੈ, ਲੋਕਾਂ ਦੀ ਪਬਲਿਸਿਟੀ ਦੇਖਣੀ ਹੈ, ਲੋਕਾਂ ਦੇ ਵਿੱਚ ਰੁਝਾਨ ਦੇਖਣਾ ਹੈ ਕਿ ਸਰਦਾਰ ਦਰਬਾਰਾ ਸਿੰਘ ਕੰਮ ਕਰ ਰਿਹਾ, ਉੱਥੇ ਕੌਣ ਕਰ ਰਿਹਾ ਹੈ। ਇਲੈਕਸ਼ਨ ਦੇ ਵਿੱਚ ਧਰਮਵੀਰ ਗਾਂਧੀ ਜੀ ਦੇ ਇਲੈਕਸ਼ਨ ਜਿੱਦਣ ਸਟਾਰਟ ਹੋਇਆ, ਇਹ ਮਹਾਰਥੀ ਰਾਜਪੁਰੇ ਮੀਟਿੰਗ ਕਰ ਰਹੇ ਸੀ ਗਾਂਧੀ ਜੀ ਦੇ ਖਿਲਾਫ, ਇਹਨਾਂ ਦੇ ਲੀਡਰ ਦੇ ਕਹਿਣੇ ਤੇ। ਮੈਂ ਮੈਨੂੰ ਇਹ ਗੱਲ ਕੋਈ ਝਿਜਕ ਨਹੀਂ ਹੈਗਾ, ਇਹਨਾਂ ਦੇ ਲੀਡਰ ਨੇ ਰਾਜਪੁਰੇ 'ਚ ਮੀਟਿੰਗ ਕੀਤੀ ਹੋਈ ਸੀ ਗਾਂਧੀ ਦੇ ਖਿਲਾਫ, ਔਰ ਅਸੀਂ ਧਰਮਵੀਰ ਗਾਂਧੀ ਦੀ ਜਿਹੜੀ ਮੀਟਿੰਗ ਸੀ ਉਹ ਹਲਕੇ ਸ਼ਤਰਾਣੇ ਵਿੱਚ ਰੱਖੀ ਹੋਈ ਸੀ। ਇਹ ਸਾਡੇ ਤੋਂ ਪੁੱਛਦੇ ਨੇ।
ਮੰਗ ਕਰੋਗੇ ਇਹਨਾਂ ਬਾਰੇ?
ਅਸੀਂ ਹਾਈ ਕਮਾਂਡ ਦੇ ਕੋਲ ਜਾ ਚੁੱਕੇ ਹਾਂ, ਹਾਈ ਕਮਾਂਡ ਨਾਲ ਸਾਡੀ ਡਿਸਕਸ ਹੋ ਚੁੱਕੀ ਹੈ। ਸਾਡਾ ਜ਼ਿਲ੍ਹੇ ਪ੍ਰਧਾਨ ਜਿੱਦਣ ਇਹਨਾਂ ਨੇ ਮੀਟਿੰਗ ਕੀਤੀ ਹੈ, ਵਾਰ-ਵਾਰ ਸਾਡੇ ਨਾਲ ਅਟੈਚ ਸੀ, ਪ੍ਰਦੇਸ਼ ਕਾਂਗਰਸ ਸਾਡੇ ਨਾਲ ਅਟੈਚ ਸੀ, ਹੁਣ ਵੀ ਸਾਡੇ ਨਾਲ ਅਟੈਚ ਨੇ। ਧਰਮਵੀਰ ਗਾਂਧੀ ਜੀ ਨੂੰ ਸਾਰੀ ਅਸੀਂ ਲਿਖਤੀ ਰਿਪੋਰਟ ਦੇ ਚੁੱਕੇ ਹਾਂ। ਅਸੀਂ ਅਸੀਂ ਮੰਗ ਕੋਈ ਨਹੀਂ, ਇਹ ਇਲਾਕੇ ਦੀ ਮੰਗ ਹੈ। ਇਲਾਕੇ ਨੇ ਸਰਦਾਰ ਦਰਬਾਰਾ ਸਿੰਘ ਨੂੰ ਇੰਚਾਰਜ ਲਾਇਆ ਔਰ ਪ੍ਰਦੇਸ਼ ਕਾਂਗਰਸ ਕਮੇਟੀ ਨੇ ਪ੍ਰਧਾਨ ਜੀ ਰਾਜਾ ਵੜਿੰਗ ਜੀ ਨੇ ਲਾਇਆ। ਇਹ ਨਾ ਮੈਂ ਲਾਇਆ ਨਾ ਉਹਨਾਂ ਨੇ ਲਾਇਆ, ਇਹ ਪਾਰਟੀ ਦਾ ਮਾਮਲਾ, ਪਾਰਟੀ ਵੇਖਣਾ।